ਜੀ, ਮੈਂ ਵੈਸੇ 8th ਮੈਂ ਉੱਥੇ ਆਪਣੇ ਪਿੰਡ ਹੀ ਕਰੀ ਤੀ ਅਤੇ ਉਰੇ ਆਈ ਮੈਂ 9th 'ਚ ਅਤੇ ਮੈਨੂੰ ਲੈਬ ਪਹਿਲੀ ਵਾਰ ਦੇਖਣ ਨੂੰ ਮਿਲੀ, ਉਹ ਵੀ ਇੰਨੀ ਜ਼ਿਆਦਾ ਵਧੀਆ, ਅਤੇ ਮੈਨੂੰ ਤਾਂ ਬੜਾ ਵਧੀਆ ਲੱਗਿਆ।
ਬਹੁਤ ਕੁਛ ਸਿੱਖਦੇ ਹਾਂ ਜੀ, ਬਹੁਤ ਕੁਛ ਵਧੀਆ। ਸਰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਆ ਸਾਰਾ ਕੁਛ। ਸਰ ਬਹੁਤ ਵਧੀਆ ਪੜ੍ਹਾਉਂਦੇ ਆ ਜੀ।
ਅਸੀਂ ਇਹ ਵੀ ਸੁਣ ਰਹੇ, ਬੜਾ ਵੱਡਾ ਸਪੀਕਰ ਤੁਸੀਂ ਲਾਇਆ ਹੈ, ਆਟੋਮੈਟਿਕ ਚੱਲ ਰਿਹਾ ਹੈ।
ਸਰ, ਉਹ ਇਹ ਡਿਜੀਟਲ ਬੈਲ ਹੈ ਜੀ ਇਹ, ਤੇ ਜਦੋਂ ਵੀ ਟਾਈਮ ਹੋ ਜਾਂਦਾ ਹੈ ਤੇ ਆਪਣੇ ਆਪ ਹੀ ਜਿਹੜੀ ਹੈ ਉਹ ਬੈਲ ਚੱਲਦੀ ਹੈ ਔਰ ਬੱਚਿਆਂ ਆਪਣੇ ਆਪ ਹੀ ਜਿਹੜੇ ਹੈ ਉਹ ਕਲਾਸਾਂ ਦੇ ਵਿੱਚ ਚੇਂਜ ਹੋ ਕੇ ਜਿੱਥੇ ਜਾਣਾ ਹੁੰਦਾ ਹੈ ਉੱਥੇ ਚਲੇ ਜਾਂਦੇ ਆ।
ਤੇ ਮਤਲਬ ਜਿੱਦਾਂ ਕੱਲ੍ਹ ਸੀਐਮ ਸਾਹਿਬ ਨੇ ਸਕੂਲਾਂ ਦੇ ਵਿੱਚ, ਹਰ ਇੱਕ ਸਕੂਲ ਦੇ ਵਿੱਚ ਇਹ ਗੱਲ ਕਹਿੰਦੇ ਨੇ ਵੀ ਸਕਿੱਲ ਡਿਵੈਲਪਮੈਂਟ ਕਰਨੀ ਆਪਾਂ ਨੇ, ਇਹ ਸਕਿੱਲ ਵਾਲੇ ਕੋਰਸ ਚੱਲ ਰਹੇ ਨੇ ਸਰ, ਔਰ ਬੱਚਿਆਂ ਦੇ ਦਿਮਾਗ ਦੇ ਵਿੱਚ ਬਹੁਤ ਜਲਦੀ ਫਿੱਟ ਹੋ ਰਹੇ ਨੇ।
ਨਹੀਂ ਜੀ, ਜਦ ਦੀ ਮਤਲਬ ਕਿ ਮੈਂ ਸਕੂਲ 'ਚੋਂ ਆਈ ਹਾਂ, ਪਹਿਲਾਂ ਨਾਲੋਂ ਤਾਂ ਬਹੁਤ ਬਦਲਾਵ ਆ ਗਿਆ। ਮਤਲਬ ਕਿ ਬਹੁਤ ਚੀਜ਼ਾਂ, ਮਤਲਬ ਕਿ ਬਾਥਰੂਮ ਅਤੇ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਹੈ ਅਤੇ ਬੱਚਿਆਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਮਤਲਬ ਕਿ ਪਿੱਛੇ ਕਿਸੇ ਵੀ ਕੰਮ 'ਚ।
ਅਤੇ ਮੈਨੂੰ ਸਕੂਲ ਬਹੁਤ ਵਧੀਆ ਲੱਗਿਆ ਬਾਕੀ ਸਾਰੇ ਸਕੂਲਾਂ ਨਾਲੋਂ ਵੀ ਬਹੁਤ, ਪ੍ਰਾਈਵੇਟਾਂ ਨਾਲੋਂ ਤਾਂ ਬਹੁਤ ਵਧੀਆ। ਪ੍ਰਾਈਵੇਟ ਸਕੂਲਾਂ 'ਚ ਤਾਂ ਫੀਸ ਹੀ ਬਹੁਤ ਲੈ ਲੈਂਦੇ ਆ, ਇੰਨੇ ਤਾਂ ਸਾਡੇ ਘਰ ਦੇ ਕਮਾਉਂਦੇ ਵੀ ਨਹੀਂ। ਸਰਕਾਰੀ ਸਕੂਲ ਫਿਰ ਵੀ ਉਹਨਾਂ ਨਾਲ ਵਧੀਆ ਹੁੰਦੇ ਆ।
ਬਾਹਰ ਤਾਂ ਨਹੀਂ ਜਾਣਾ, ਵਿਦੇਸ਼ ਤਾਂ ਨਹੀਂ ਜਾਣਾ?
ਮੈਂ ਮੈਥ ਟੀਚਰ ਬਣਨਾ ਹੈ।
ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਜਿਹੜੇ ਟੀਚਰ ਆ ਸਾਨੂੰ ਹਰ ਮਤਲਬ ਸਬਜੈਕਟ ਸਮਝਾਉਂਦੇ ਆ, ਜੇ ਸਮਝ ਨਾ ਆਵੇ ਤਾਂ ਕਹਿੰਦੇ ਦੁਬਾਰਾ ਸਮਝ ਲਓ, ਐ ਨਹੀਂ ਕਹਿੰਦੇ ਕਿ ਬਈ ਜੇ ਤੁਹਾਨੂੰ ਸਮਝ ਨਾ ਆਇਆ ਤਾਂ ਰਹਿਣ ਦਿਓ। ਫਿਰ ਸਾਨੂੰ ਸਾਰਾ ਕੁਛ ਪ੍ਰੈਕਟੀਕਲ ਵੀ ਕਰਾਇਆ ਜਾਂਦਾ ਅਤੇ ਸਾਨੂੰ ਸਮਝ ਆ ਜਾਂਦੇ ਸਾਰੇ ਅਤੇ।
ਸਰਕਾਰ ਵੱਲੋਂ ਬਜਟ ਵੱਲੋਂ ਤਾਂ ਨਹੀਂ ਦਿੱਕਤ ਆ
ਨਹੀਂ, ਸਰਕਾਰ ਵੱਲੋਂ ਬਜਟ ਦੀ ਕੋਈ ਦਿੱਕਤ ਨਹੀਂ ਹੈ, ਸਭ ਭਰ ਭਰ ਗੱਫੇ ਦੇ ਰਹੇ ਹੈ ਜੀ।
ਪੰਜਾਬ ਦੇ ਸਰਕਾਰੀ ਸਕੂਲਾਂ ਦਾ ਲਗਾਤਾਰ ਵਿਕਾਸ ਹੁੰਦਾ ਨਜ਼ਰ ਆ ਰਿਹਾ ਹੈ। ਕਈ ਸਰਕਾਰੀ ਸਕੂਲਾਂ ਦੇ ਟੀਚਰ, ਪ੍ਰਿੰਸੀਪਲ ਫੋਰਨ ਜਾ ਰਹੇ ਹਨ, ਉੱਥੋਂ ਦੇਖ ਰਹੇ ਹਨ ਕਿ ਕਿਸ ਤਰੀਕੇ ਦੀ ਸਿੱਖਿਆ ਆ, ਕਿਸ ਤਰੀਕੇ ਦੇ ਸੁਧਾਰ ਕਰ ਰਹੇ ਹਨ। ਮੁੱਖ ਮੰਤਰੀ ਪੰਜਾਬ ਖੁਦ ਇੰਟਰਸਟ ਲੈਂਦੇ ਨਜ਼ਰ ਆ ਰਹੇ ਹਨ। ਕਈ ਸਕੂਲਾਂ ਦਾ ਉਹਨਾਂ ਨੇ ਦੌਰਾ ਕੀਤਾ, ਉਹਨਾਂ ਦੇ ਵਿੱਚ ਇੱਕ ਸਕੂਲ ਇਹ ਵੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ ਰੂਪਨਗਰ ਲੁਠੇੜੀ ਦੇ ਵਿੱਚ। ਤਾਂ ਇਸ ਥਾਂ ਤੇ ਵੀ ਜਿਹੜੀ ਹੈ ਕੰਸਟਰਕਸ਼ਨ ਚੱਲਦੀ ਹੋਈ ਨਜ਼ਰ ਆ ਰਹੀ ਹੈ, ਕਲਾਸਰੂਮ ਬਣਦੇ ਨਜ਼ਰ ਆ ਰਹੇ ਨੇ ਤੇ ਰੈਂਪ ਬਣਾਏ ਜਾ ਰਹੇ ਨੇ ਤਾਂ ਕਿ ਕਈ ਜਿਹੜੇ ਬੱਚੇ ਹਨ ਕਿਸੇ ਵੀ ਨੂੰ ਵੀ ਦਿੱਕਤ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਨਵੇਂ ਬਾਥਰੂਮ ਬਣਾਏ ਜਾ ਰਹੇ ਹਨ ਤਾਂ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਚੰਗਾ ਜਿਹੜੇ ਹਨ ਸਰਕਾਰੀ ਸਕੂਲ ਹੋਣ, ਇੱਥੋਂ ਦੇ ਬੱਚੇ ਜਿਹੜੇ ਹਨ ਉਹ ਪੜ੍ਹ ਕੇ ਵਿਦੇਸ਼ਾਂ ਦੇ ਵਿੱਚ ਨਾ ਜਾਣ, ਉਹ ਇੱਥੇ ਹੀ ਨੌਕਰੀਆਂ ਕਰਨ, ਇਸ ਨੂੰ ਲੈ ਕੇ ਵੀ ਖਿਆਲ ਰੱਖਿਆ ਜਾ ਰਿਹਾ ਹੈ। ਸਕੂਲ ਦੇ ਕੁਝ ਅਧਿਆਪਕ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਇਸ ਬਿਲਡਿੰਗ ਬਾਰੇ ਜਾਣਕਾਰੀ ਲੈਂਦੇ ਹਾਂ। ਸਰ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਮੇਰਾ ਨਾਮ ਹੈ ਸੁਰਮੁਖ ਸਿੰਘ, ਮੈਂ ਡੀਪੀ ਦੀ ਪੋਸਟ 'ਤੇ ਹਾਂ ਜੀ।
ਹੂੰ
ਔਰ ਇਹ ਸਰ, ਇਹ ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈ ਕਿ ਜਿਹੜੇ ਬੱਚੇ ਸਾਡੇ ਸਕੂਲ ਦੇ ਵਿੱਚ ਨਵੀਆਂ ਸਟਰੀਮਸ ਆਈਆਂ ਨੇ, ਮੈਡੀਕਲ, ਨਾਨ ਮੈਡੀਕਲ, ਕਮਰਸ, ਅਤੇ ਉਹਨਾਂ ਵਾਸਤੇ ਲੈਬਸ ਜਿਹੜੀਆਂ ਨੇ ਉਹ ਸਾਡੇ ਕੋਲ ਜਿਹੜੀ ਗ੍ਰਾਂਟ ਆਈ ਸੀਗੀ ਉਹਦੇ ਨਾਲ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਨੇ ਔਰ ਬੱਚੇ ਬਹੁਤ ਲਾਹਾ ਲੈ ਰਹੇ ਨੇ ਉਸ ਚੀਜ਼ ਦਾ।
ਹੂੰ ਅੱਛਾ। ਹੂੰ ਹੂੰ ਹੂੰ
ਔਰ ਇਹ ਜਿਹੜੀਆਂ ਲੈਬਸ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਲੈਬਸ ਨੇ।
ਠੀਕ ਹੈ। ਇਹ ਸ਼ੁਰੂ ਕਦੋਂ ਹੋਈ ਸੀ ਇਹਦੀ ਉਸਾਰੀ ਜੀ?
ਉਹ ਸਾਰੀ ਇਹ ਪਿਛਲੇ ਸਾਲ ਸ਼ੁਰੂ ਹੋਈ ਸੀ, ਹੁਣ ਇਹ ਕੰਪਲੀਟ ਹੋਈ ਹੈ, ਥੋੜ੍ਹੀ ਬਹੁਤੀ ਪੈਂਡਿੰਗ ਹੈ ਅਤੇ ਆਲਮੋਸਟ ਤਿਆਰ ਹੋ ਚੁੱਕੀ ਹੈ ਔਰ ਕਲਾਸਾਂ ਤਿਆਰ ਹੋ ਚੁੱਕੀ ਹੈ।
ਇੱਕ ਸਾਲ ਦੇ ਵਿੱਚ ਇਹ ਤਿਆਰ ਤੁਸੀਂ? ਹਾਂ
ਔਰ ਰੈਂਪ ਜਿਹੜਾ ਹੈ ਉਹ ਦੇਖ ਸਕਦੇ ਹੋ ਤੁਸੀਂ ਉੱਧਰ, ਅਤੇ ਉਹ ਬਣ ਕੇ ਤਿਆਰ ਹੈ ਤਾਂ ਕਿ ਜਿਹੜੇ ਡਿਸੇਬਿਲਟੀ ਵਾਲੇ ਬੱਚੇ ਹੈ ਅਤੇ ਉਹਦਾ ਕੋਈ ਉਹਨੂੰ ਦਿੱਕਤ ਪੇਸ਼ ਨਾ ਆਵੇ।
ਹਾਂ ਹੂੰ ਦਿੱਕਤ ਪੇਸ਼ ਕੋਈ ਨਾ ਆਵੇ। ਅਸੀਂ ਇਹ ਵੀ ਸੁਣ ਰਹੇ, ਬੜਾ ਵੱਡਾ ਸਪੀਕਰ ਤੁਸੀਂ ਲਾਇਆ ਹੈ, ਆਟੋਮੈਟਿਕ ਹੀ ਚੱਲ ਰਿਹਾ ਹੈ, ਦੱਸ ਰਿਹਾ ਪੀਰੀਅਡ ਬਾਰੇ ਵੀ।
ਉਹ ਸਰ ਇਹ ਡਿਜੀਟਲ ਵੈਲ ਹੈ ਜੀ ਇਹ, ਅਤੇ ਜਦੋਂ ਵੀ ਟਾਈਮ ਹੋ ਜਾਂਦਾ ਹੈ ਅਤੇ ਆਪਣੇ ਆਪ ਹੀ ਜਿਹੜੀ ਹੈ ਉਹ ਬੈਲ ਚੱਲਦੀ ਹੈ ਔਰ ਬੱਚਿਆਂ ਆਪਣੇ ਆਪ ਹੀ ਜਿਹੜੇ ਹੈ ਉਹ ਕਲਾਸਾਂ ਦੇ ਵਿੱਚ ਚੇਂਜ ਹੋ ਕੇ ਜਿੱਥੇ ਜਾਣਾ ਹੁੰਦਾ ਉੱਥੇ ਚਲੇ ਜਾਂਦੇ ਆ ਜੀ ਉਹਨਾਂ ਨਾਲ, ਕਿਉਂਕਿ ਕਈ ਵਾਰੀ ਸਾਡੇ
ਹਾਂ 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 ਇਹ ਕਿੰਨੇ ਕਮਰੇ ਬਣ ਰਹੇ, ਕਿੰਨੇ ਲੈਬ ਦੇ ਕਮਰੇ ਨੇ, ਹੋਰ ਇੱਥੇ ਕੀ ਕੀ, ਸਿਰਫ ਲੈਬ ਹੀ ਹੋਣਗੀਆਂ ਜਾਂ ਹੋਰ ਕੀ ਚੀਜ਼ਾਂ ਇੱਥੇ ਬਣਾਈਆਂ ਗਈਆਂ?
ਹੋਰ ਸਰ ਸਾਡੇ ਕੋਲ ਕਮਰਸ ਰੂਮ ਨੇ ਦੋ, ਇੱਕ ਫਿਜ਼ਿਕਸ, ਬਾਇਓ ਔਰ ਕਮਿਸਟਰੀ ਦੀ ਲੈਬ ਬਣ ਕੇ ਤਿਆਰ ਹੋ ਚੁੱਕੀ ਹੈ ਅਤੇ ਨਾਲ ਹੀ ਸਾਡੇ ਆਟੋਮੋਬਾਈਲ ਦਾ ਇੱਕ ਕਮਰਾ ਹੈ ਅਤੇ ਨਾਲ ਮੈਥ ਲੈਬ ਹੈ, ਸਾਇੰਸ ਲੈਬ ਹੈ ਔਰ ਲਾਇਬ੍ਰੇਰੀ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ ਜੀ।
ਹੂੰ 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 ਸਰਕਾਰ ਵੱਲੋਂ ਬਜਟ ਵੱਲੋਂ ਤਾਂ ਨਹੀਂ ਦਿੱਕਤ ਆ ਰਹੀ ਕੋਈ ਸਕੂਲ ਨੂੰ?
ਨਹੀਂ, ਸਰਕਾਰ ਵੱਲੋਂ ਬਜਟ ਦੀ ਕੋਈ ਦਿੱਕਤ ਨਹੀਂ ਹੈ, ਸਮਾਂ ਭਰ ਭਰ ਗੱਫੇ ਦੇ ਰਹੇ ਹਾਂ ਜੀ ਉਹ ਵੀ ਤੁਸੀਂ ਬਣਾਓ, ਬੱਚਿਆਂ ਨੂੰ ਕੋਈ ਵੀ ਮੁਸ਼ਕਿਲ ਪੇਸ਼ ਨਾ ਆਵੇ।
ਅੱਛਾ, ਹਾਂ ਹਾਂ, ਤਾਂ ਬਿਲਕੁਲ ਤੁਹਾਨੂੰ ਕੋਈ ਇੱਕ ਕਲਾਸਰੂਮ ਵੀ ਇੱਥੇ ਦਿਖਾ ਦਿੰਦੇ ਆ ਕਿ ਅੰਦਰ ਕਿੱਦਾਂ ਦਾ ਕਲਾਸਰੂਮ ਹੈ, ਕਿਉਂਕਿ ਮੁੱਖ ਮੰਤਰੀ ਇੱਥੇ ਆਏ ਸਨ, ਨਵੀਂ ਉਸਾਰੀ ਵੀ ਚੱਲ ਰਹੀ ਹੈ, ਕਈ ਕਈ ਲੈਬਸ ਜਿਹੜੀਆਂ ਹਨ ਉਹ ਤਿਆਰ ਕੀਤੀਆਂ ਜਾ ਰਹੀਆਂ ਹਨ। ਤੇ ਇਸ ਕਲਾਸਰੂਮ ਦੇ ਵਿੱਚ ਵੀ ਗੱਲਬਾਤ ਕਰਾਂਗੇ ਕੀ ਕੁਛ ਇਸ ਕਲਾਸਰੂਮ ਦੇ ਵਿੱਚ ਹੈ। ਇਹ ਸਤਿ ਸ਼੍ਰੀ ਅਕਾਲ ਜੀ, 2 ਮਿੰਟ ਤੁਹਾਡੇ ਲਾਂਗੇ ਜੀ ਗੱਲਬਾਤ ਕਰਨ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਿੱਜੀ ਸੁਰੱਖਿਆ ਲੈਬ ਹੈ, ਤਿਆਰ ਕੀਤੀ ਗਈ ਹੈ ਸਕੂਲ ਦੇ ਵਿੱਚ। ਅਲੱਗ-ਅਲੱਗ ਇਕਵਿਪਮੈਂਟਸ ਜਿਹੜੇ ਹਨ ਉਹ ਇੱਥੇ ਰੱਖੇ ਗਏ ਹਨ, ਕਿ ਅੱਗ ਬੁਝਾਊ ਯੰਤਰ ਜਿਹੜੇ ਹਨ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰੀਕੇ ਦੇ ਨਾਲ, ਕਿ ਯਾਨੀ ਕਿ ਸਿਕਿਉਰਿਟੀ, ਪਰਸਨਲ ਸਿਕਿਉਰਿਟੀ ਅਤੇ ਸਮਾਜ 'ਚ ਜਿਹੜੀ ਵੀ ਕਿਤੇ ਲੋੜ ਪੈਂਦੀ ਹੈ ਸੁਰੱਖਿਆ ਦੀ, ਤਾਂ ਉਸ ਚੀਜ਼ ਦਾ ਵੀ ਲੈਕਚਰ ਇੱਥੇ ਚੱਲ ਰਿਹਾ ਹੈ। ਇੱਥੋਂ ਦੇ ਜਿਹੜੇ ਅਧਿਆਪਕ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਜਿਹੜੇ ਸਟੂਡੈਂਟ ਇੱਥੇ ਪੜ੍ਹ ਰਹੇ ਨੇ ਉਹਨਾਂ ਨੂੰ ਵੀ ਪੁੱਛਾਂਗੇ ਕੀ ਕੁਛ ਇੱਥੇ ਸਿੱਖ ਰਹੇ ਨੇ, ਕਿੱਦਾਂ ਉਹਨਾਂ ਨੂੰ ਸਕੂਲ ਦੇ ਵਿੱਚ ਲੱਗ ਰਿਹਾ। ਸਰ, ਇਹ ਲਿਖਿਆ ਗਿਆ ਨਿੱਜੀ ਸੁਰੱਖਿਆ ਲੈਬ, ਇਹ ਕੀ ਕੁਛ ਇੱਥੇ ਸਿਖਾ ਰਹੇ ਹੋ ਤੁਸੀਂ ਸਰ?
ਸਰ, ਇਹ ਹੈਗੀ ਆਪਣੀ ਪ੍ਰਾਈਵੇਟ ਸਿਕਿਉਰਿਟੀ, ਨਿੱਜੀ ਸੁਰੱਖਿਆ ਲਾਈਵ। ਇਹਦੇ ਵਿੱਚ ਸਰ ਬੱਚਿਆਂ ਨੂੰ ਆਪਣੀ ਸੁਰੱਖਿਆ ਕਿਵੇਂ ਕਰਨੀ ਹੈ, ਆਸ-ਪਾਸ ਦੇ ਵਿੱਚ ਕੋਈ ਆਪਾਂ ਨੂੰ ਇੱਦਾਂ ਦਾ ਮਾਹੌਲ ਮਿਲ ਜਾਂਦਾ ਹੈ, ਆਪਣੇ ਆਪ ਨੂੰ ਉੱਥੋਂ ਸੁਰੱਖਿਅਤ ਬਾਹਰ ਕਿਵੇਂ ਕੱਢਣਾ ਹੈ ਜਾਂ ਦੂਜਿਆਂ ਦੀ ਆਪਾਂ ਨੇ ਹੈਲਪ ਕਿਵੇਂ ਕਰਨੀ ਹੈ। ਜਿਵੇਂ ਅੱਗ ਲੱਗੀ ਹੈ ਕੋਈ ਸਥਾਨ ਹੈ ਜਿਹਦੇ ਆਪਣੇ ਕੋਈ ਇਕਵਿਪਮੈਂਟ ਲੱਗੇ ਨੇ ਸਰ ਸਾਰੇ ਇਹ ਅੱਗ ਬੁਝਾਉਣ ਵਾਲੇ ਨੇ। ਫਾਇਰ ਬ੍ਰਿਗੇਡ ਦੇ ਵਿੱਚ ਕਿਸੇ ਦਾ ਇੰਟਰਸਟ ਹੈ ਬੱਚੇ ਦਾ, ਮੈਂ ਉਸ ਲਾਈਨ ਦੇ ਵਿੱਚ ਜਾਣਾ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਸਰ। ਪੁਲਿਸ ਲਾਈਨ ਦੇ ਵਿੱਚ ਜਾਣਾ ਕਿਸੇ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਸਰ।
ਉਸ ਤੋਂ ਇਲਾਵਾ ਬੱਚੇ ਨੂੰ ਕੁਦਰਤੀ ਆਫਤ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਕੁਦਰਤੀ ਆਫਤ ਦੇ ਵਿੱਚ ਤੁਸੀਂ ਫਸ ਜਾਂਦੇ ਹੋ ਕਿਤੇ, ਤਾਂ ਆਪਣੇ ਆਪ ਨੂੰ ਉੱਥੋਂ ਸੁਰੱਖਿਅਤ ਬਾਹਰ ਕਿਵੇਂ ਕੱਢ ਕੇ ਲੈ ਕੇ ਜਾ ਸਕਦੇ ਹੋ ਤੁਸੀਂ, ਜਾਂ ਮਨੁੱਖ ਦੁਆਰਾ ਤਿਆਰ ਕੀਤੀ ਗਈਆਂ ਆਫਤਾਂ ਨੇ, ਉਹਨਾਂ ਵਿੱਚ ਫਸ ਜਾਂਦੇ ਹੋ, ਉੱਥੋਂ ਤੁਸੀਂ ਕਿਵੇਂ ਬਾਹਰ ਨਿਕਲਣਾ ਹੈ, ਇਹ ਸਾਰੀ ਜਾਣਕਾਰੀ ਬੱਚਿਆਂ ਨੂੰ ਦਿੱਤੀ ਜਾਂਦੀ।
ਪ੍ਰੈਕਟੀਕਲ ਤੌਰ 'ਤੇ ਸਿਖਾਇਆ ਜਾ ਰਿਹਾ। ਦੇਖ ਰਿਹਾ ਮੈਂ ਡਿਟੈਕਟਰਸ ਜਿਹੜੇ ਹਨ, ਉਹ ਵੀ ਮੈਟਲ ਡਿਟੈਕਟਰਸ ਵਗੈਰਾ ਵੀ ਲੱਗੇ। ਇਹ ਸਾਰੇ ਬੱਚਿਆਂ ਨੂੰ ਦੱਸਿਆ ਗਿਆ ਕਿ ਇੱਦਾਂ ਕੰਮ ਕਰਦੇ ਨੇ ਇਹ ਚੀਜ਼ਾਂ, ਕਿਤੇ ਅੱਗ ਲੱਗ ਜੇ ਉਹਨੂੰ ਕਿੱਦਾਂ ਬੁਝਾਉਣਾ ਹੈ ਇਹ ਚੀਜ਼ਾਂ?
ਹਾਂਜੀ ਸਰ, ਬਿਲਕੁਲ। ਜਿੱਦਾਂ ਮੈਟਲ ਡਿਟੈਕਟਿਵ ਬਾਰੇ, ਡੋਰ ਮੈਟਲ ਡਿਟੈਕਟਿਵ ਲੱਗਿਆ ਹੋਇਆ ਸਰ। ਇਹਦੇ ਵਿੱਚ ਅਗਰ ਮੈਟਲ ਆ ਜਾਂਦਾ ਤਾਂ ਕਿਹੜੀ ਵੇਵ ਕੱਢਦਾ, ਕਿਸ ਤਰ੍ਹਾਂ ਇਹਦੀ ਆਵਾਜ਼ ਨਿਕਲਦੀ ਆ, ਤੁਸੀਂ ਕਿਵੇਂ ਇਹਨੂੰ ਚੈੱਕ ਕਰਕੇ ਬੰਦੇ ਨੂੰ ਪਹਿਚਾਣ ਸਕਦੇ ਹੋ ਵੀ ਇਹਦੇ ਕੋਲ ਮੈਟਲ ਦੀ ਕੋਈ ਚੀਜ਼ ਹੈਗੀ ਹੈ। ਹੈਂਡ ਮੈਟਲ ਡਿਟੈਕਟਿਵ ਲੱਗਿਆ ਹੋਇਆ ਸਰ, ਉਹਦੇ ਨਾਲ ਤੁਸੀਂ ਕਿਸ ਤਰ੍ਹਾਂ ਚੈਕਿੰਗ ਕਰਨੀ ਹੈ, ਅਗਰ ਕਿਸੇ ਕੋਲ ਮੈਟਲ ਹੈਗਾ ਤਾਂ ਉਹਦੀ ਵੇਵ ਕਿਸ ਤਰ੍ਹਾਂ ਦੀ ਹੈ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਚੈੱਕ ਕਰਨਾ ਹੈ। ਅੱਗ ਦੇ ਦੌਰਾਨ ਕੋਈ ਬੰਦਾ ਫਸ ਜਾਂਦਾ ਹੈ, ਫਸਟ ਏਡ ਉਹਨੂੰ ਕਿਵੇਂ ਦੇਣੀ ਹੈ, ਉੱਥੋਂ ਕੱਢਣਾ ਕਿਵੇਂ ਹੈ, ਇਹ ਸਾਰਾ ਪ੍ਰੈਕਟੀਕਲ ਕਰਾਇਆ ਜਾਂਦਾ ਸਰ ਬੱਚਿਆਂ ਨੂੰ। ਬਿਲਕੁਲ, ਥਿਊਰੀ ਪਹਿਲਾਂ ਕਰਾਈ ਜਾਂਦੀ ਹੈ, ਪ੍ਰੈਕਟੀਕਲ ਨਾਲ ਦੀ ਨਾਲ।
ਸੀਐਮ ਸਾਹਿਬ ਆਏ ਸੀ, ਤੁਹਾਡੀ ਕੋਈ ਮੰਗ ਤਾਂ ਨਹੀਂ ਹੈਗੀ ਕਿ ਹਾਂ ਇੱਥੇ ਇਹ ਚੀਜ਼ ਦੀ ਘਾਟ ਹੈ? ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਮੈਂ ਕੋਈ ਛਾਪੇ ਮਾਰਨ ਨਹੀਂ ਆਇਆ, ਮੈਂ ਤਾਂ ਇਹੀ ਪਤਾ ਕਰਨ ਆਇਆ ਵਾਂ ਕਿਤੇ ਕੋਈ ਕਮੀ ਪੇਸ਼ੀ ਹੈਗੀ। ਅਸੀਂ ਬਾਹਰ ਵੀ ਦੇਖ ਰਹੇ ਬਿਲਡਿੰਗ ਬਣ ਰਹੀ ਤਗੜੀ, ਉਹ ਕਹਿੰਦੇ ਗੱਫੇ ਮਿਲ ਰਹੇ ਤੇ ਅਸੀਂ ਲਾਈ ਜਾ ਰਹੇ ਹਾਂ।
ਹਾਂਜੀ
ਇੱਥੇ ਤਾਂ ਨਹੀਂ ਕੋਈ ਲੋੜ ਹੈਗੀ ਇਹ ਚੀਜ਼ ਕਲਾਸ ਦੇ ਵਿੱਚ ਕਿ ਆਹ ਚੀਜ਼ਾਂ ਚਾਹੀਦੀਆਂ ਬੱਚਿਆਂ ਨੂੰ, ਜਾਂ ਬੱਚਿਆਂ ਦੀ ਕੋਈ ਡਿਮਾਂਡ ਰਹਿੰਦੀ ਹੋਵੇ?
ਹਾਂਜੀ। ਨਹੀਂ ਸਰ, ਇੱਦਾਂ ਦੀ ਕੋਈ ਨਹੀਂ। ਵੈਸੇ ਸਾਨੂੰ ਗ੍ਰਾਂਟਸ ਸਮੇਂ ਸਮੇਂ ਨਾਲ ਆਈ ਜਾਂਦੀਆਂ। ਹੁਣ ਸਾਡੇ ਕੋਲ ਲੇਟੈਸਟ ਗ੍ਰਾਂਟ ਆਈ ਹੋਈ ਆ ਜੀ ਫੀਲਡ ਵਿਜ਼ਿਟ ਵਾਸਤੇ, ਬੱਚਿਆਂ ਨੂੰ ਇੰਡਸਟਰੀ ਘੁਮਾ ਕੇ ਲੈ ਕੇ ਆਉਂਦੇ ਹਾਂ, ਫੀਲਡ ਦੇ ਵਿੱਚ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਪੜ੍ਹ ਰਹੇ ਹੋ ਉਹਨੂੰ ਪ੍ਰੈਕਟੀਕਲ ਦੇ ਤੌਰ 'ਤੇ ਤੁਸੀਂ ਦੇਖ ਸਕਦੇ ਹੋ ਫੀਲਡ ਦੇ ਵਿੱਚ ਜਾ ਕੇ ਵੀ ਕਿਸ ਤਰ੍ਹਾਂ ਉਹ ਕੰਮ ਕਰਦੇ ਨੇ ਅਤੇ ਕਿਹੜਾ ਕੰਮ ਤੁਸੀਂ ਆਸਾਨੀ ਨਾਲ ਸਿੱਖ ਸਕਦੇ ਹੋ।
ਅੱਛਾ ਜੀ,
ਅਤੇ ਮਤਲਬ ਜਿੱਦਾਂ ਕੱਲ੍ਹ ਸੀਐਮ ਸਾਹਿਬ ਨੇ ਸਕੂਲਾਂ ਦੇ ਵਿੱਚ, ਹਰ ਇੱਕ ਸਕੂਲ ਦੇ ਵਿੱਚ ਇਹ ਗੱਲ ਕਹਿੰਦੇ ਨੇ ਵੀ ਸਕਿੱਲ ਡਿਵੈਲਪਮੈਂਟ ਕਰਨੀ ਆਪਾਂ ਨੇ, ਇਹ ਸਕਿੱਲ ਵਾਲੇ ਕੋਰਸ ਚੱਲ ਰਹੇ ਨੇ ਸਰ, ਔਰ ਬੱਚਿਆਂ ਦੇ ਦਿਮਾਗ ਦੇ ਵਿੱਚ ਬਹੁਤ ਜਲਦੀ ਫਿੱਟ ਹੋ ਰਹੇ ਨੇ, ਬਹੁਤ ਜਲਦੀ ਆਪਣਾ ਰੋਜ਼ਗਾਰ। ਆਪਾਂ 30 ਤੀਹ 35 35 ਲੱਖ ਲਾ ਕੇ ਸਰ ਬੱਚਿਆਂ ਨੂੰ ਬਾਹਰ ਭੇਜਦੇ ਹਾਂ ਅਤੇ ਉਹ ਸਰਕਾਰ ਉਲਟਾ ਕਰ ਰਹੀ ਹੈ, 30 35 ਲੱਖ ਰੁਪਇਆ ਸਕੂਲਾਂ 'ਤੇ ਲਾ ਕੇ ਬੱਚਿਆਂ ਨੂੰ ਇੱਥੇ ਹੀ ਰੋਜ਼ਗਾਰ ਦੇਣ ਦੇ ਮੂਡ ਦੇ ਵਿੱਚ ਹੈ ਅਤੇ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ ਸਰ ਇਸ 'ਤੇ।
ਚਲੋ ਬੱਚਿਆਂ ਨਾਲ ਵੀ ਥੋੜ੍ਹੀ ਗੱਲ ਕਰ ਲੈਂਦੇ ਹਾਂ ਕਿ ਉਹਨਾਂ ਨੇ ਸਿੱਖਿਆ ਕੀ ਹੈ ਵਾਕਈ।
ਬਿਲਕੁਲ ਬਿਲਕੁਲ ਸਰ। ਹਾਂਜੀ ਹਾਂਜੀ।
ਤੁਹਾਡਾ ਬੇਟਾ ਕੀ ਨਾਂ ਹੈ ਜੀ?
ਜੀ ਮੇਰਾ ਨਾਮ ਮੰਨਤ ਭੰਗੂ ਆ।
ਮੰਨਤ, ਕੀ ਕੁਝ ਸਿੱਖ ਲਿਆ ਤੁਸੀਂ ਇੱਥੋਂ?
ਜੀ ਮੈਂ ਤਾਂ ਬਹੁਤ ਕੁਝ ਸਿੱਖਿਆ, ਸਰ ਸਿਖਾਉਣੇ ਵਾਲੇ ਇਹਨਾਂ ਨੇ ਬਹੁਤ ਕੁਝ ਸਿਖਾ ਤਾ ਜੀ। ਜੀ ਮੈਂ ਵੈਸੇ ਏਟਥ ਮੈਂ ਉੱਥੇ ਆਪਣੇ ਪਿੰਡ ਹੀ ਕਰੀ ਤੀ ਅਤੇ ਉਰੇ ਆਈ ਮੈਂ ਨਾਈਨਥ 'ਚ ਅਤੇ ਮੈਨੂੰ ਲੈਬ ਪਹਿਲੀ ਵਾਰ ਦੇਖਣ ਨੂੰ ਮਿਲੀ, ਉਹ ਵੀ ਇੰਨੀ ਜ਼ਿਆਦਾ ਵਧੀਆ, ਅਤੇ ਮੈਨੂੰ ਤਾਂ ਬੜਾ ਵਧੀਆ ਲੱਗਿਆ।
ਤੁਸੀਂ ਉੱਥੇ ਪ੍ਰਾਈਵੇਟ ਸਕੂਲ 'ਚ ਸਰਕਾਰੀ ਸੀ ਉੱਥੇ ਵੀ?
ਨਹੀਂ ਜੀ, ਮੈਂ ਉੱਥੇ ਸਰਕਾਰੀ 'ਚ ਸੀਗੀ ਜੀ ਏਟਥ ਉੱਥੇ ਜੀ ਏਟਥ ਤੱਕ ਸੀਗਾ ਜੀ। ਫਿਰ ਜੀ ਨਾਈਨਥ ਮੈਂ ਉਰੇ ਕਰਨ ਆਈ ਅਤੇ ਮੈਨੂੰ ਬੜਾ ਵਧੀਆ ਲੱਗਿਆ। ਵੈਸੇ ਮੈਂ ਸਪੈਸ਼ਲ ਆ ਲੈਬ ਕਰਕੇ ਆਈ ਤੀ ਕਿਉਂਕਿ ਮੈਂ ਸਿਕਿਉਰਿਟੀ ਦਾ ਦੇਖਣਾ ਤਾ ਜੀ।
ਅੱਛਾ, ਕੀ ਬਣਨਾ ਤੁਸੀਂ ਕੀ?
ਵੈਸੇ ਤਾਂ ਜੀ ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੁਸੀਂ ਬੇਟਾ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਏਕਮਪ੍ਰੀਤ ਕੌਰ ਹੈ ਜੀ।
ਤੁਸੀਂ ਕੀ ਸਿੱਖ ਰਹੇ ਹੋ ਇੱਥੇ ਜੀ, ਕੀ ਚੰਗਾ ਲੱਗਾ?
ਬਹੁਤ ਕੁਛ ਸਿੱਖਦੇ ਹਾਂ ਜੀ, ਬਹੁਤ ਕੁਛ ਵਧੀਆ। ਸਰ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਆ ਸਾਰਾ ਕੁਛ। ਸਰ ਬਹੁਤ ਵਧੀਆ ਪੜ੍ਹਾਉਂਦੇ ਆ ਜੀ। ਹੋਰ ਸਰ ਬਹੁਤ ਵਧੀਆ ਕਰਾਉਂਦੇ ਆ, ਸਾਰਾ ਚੀਜ਼ਾਂ ਦੱਸਦੇ ਆ ਵੀ ਕਿਹੜੀ ਕਿਹੜੀ ਚੀਜ਼ ਕਿਆ ਹੈ, ਕਿਹਦੀ ਚੀਜ਼ ਦੀ ਕਿੱਦਾਂ ਵਰਤੋਂ ਕਰੀਦੀ ਆ, ਜੇ ਅੱਗ ਲੱਗ ਜੇ ਕਿੱਦਾਂ ਸਭ ਕੁਛ ਕਰੀਦਾ, ਸਾਰਾ ਦੱਸਦੇ ਆ ਸਰ, ਬਹੁਤ ਵਧੀਆ ਕਰਾਉਂਦੇ ਆ।
ਤੁਸੀਂ ਕੀ ਬਣਨਾ ਬਾਹਰ ਜਾ ਕੇ? ਬਾਹਰ ਤਾਂ ਨਹੀਂ ਜਾਣਾ, ਵਿਦੇਸ਼ ਤਾਂ ਨਹੀਂ ਜਾਣਾ?
ਨਹੀਂ, ਮੈਂ ਮੈਥ ਟੀਚਰ ਬਣਨਾ ਹੈ।
ਟੀਚਰ ਬਣਨਾ ਤੁਸੀਂ?
ਹਾਂਜੀ।
ਚਲੋ ਬਹੁਤ ਵਧੀਆ।
ਤੁਹਾਡਾ ਕੀ ਬੇਟਾ ਨਾਮ ਹੈ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ ਜੀ, ਤੁਸੀਂ ਕੀ ਸਿੱਖ ਰਹੇ ਹੋ ਇੱਥੇ? ਕਿੱਦਾਂ ਲੱਗ ਰਿਹਾ? ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗ ਰਹੀ ਸਕੂਲਾਂ ਦੇ ਵਿੱਚ?
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ ਜੀ, ਬਹੁਤ ਕੁਝ ਸਿੱਖਦੇ ਹਾਂ ਜੀ ਅਸੀਂ ਸਕੂਲ 'ਚ।
ਇਹ ਭੁੱਲ ਜਾਓ ਕਿ ਟੀਚਰ ਇੱਥੇ ਖੜ੍ਹੇ, ਤੁਸੀਂ ਵੈਸੇ ਦੱਸੋ ਕਿ ਹਾਂ ਸਾਨੂੰ ਆਹ ਦਿੱਕਤ ਆ ਰਹੀ, ਕੋਈ ਲੱਗ ਰਿਹਾ ਹੋਵੇ ਤੁਹਾਨੂੰ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ।
ਸਭ ਠੀਕ ਹੈ ਜੀ?
ਹਾਂਜੀ।
ਬੇਟਾ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਲੀਨ ਕੌਰ।
ਗੁਰਲੀਨ ਜੀ, ਤੁਹਾਨੂੰ ਕੋਈ ਦਿੱਕਤ ਆ ਰਹੀ ਹੋਵੇ ਸਕੂਲ ਦੇ ਵਿੱਚ, ਕੋਈ ਚੀਜ਼, ਕੋਈ ਬਾਥਰੂਮ ਠੀਕ ਨਾ ਹੋਣ, ਕੋਈ ਕੰਸਟਰਕਸ਼ਨ ਦੀ ਕਿਤੇ ਲੋੜ ਹੋਵੇ, ਕੋਈ ਟਰਾਂਸਪੋਰਟ ਦੀ ਦਿੱਕਤ ਆ ਰਹੀ ਹੋਵੇ?
ਨਹੀਂ ਜੀ, ਜਦ ਦੀ ਮਤਲਬ ਕਿ ਮੈਂ ਸਕੂਲ 'ਚੋਂ ਆਈ ਆ, ਪਹਿਲਾਂ ਨਾਲੋਂ ਤਾਂ ਬਹੁਤ ਬਦਲਾਵ ਆ ਗਿਆ, ਮਤਲਬ ਕਿ ਬਹੁਤ ਚੀਜ਼ਾਂ, ਮਤਲਬ ਕਿ ਬਾਥਰੂਮ ਅਤੇ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ ਹੈ ਅਤੇ ਬੱਚਿਆਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ, ਮਤਲਬ ਕਿ ਕਿਸੇ ਵੀ ਕੰਮ 'ਚ ਜੀ।
ਕਿੰਨੇ ਕਿਲੋਮੀਟਰ ਤੁਹਾਡਾ ਘਰ ਇੱਥੇ ਪੈਂਦਾ ਹੈ? ਕਿੰਦੇ ਤੇ ਆਉਂਦੇ ਹੋ?
ਮੇਰਾ 1 ਕਿਲੋਮੀਟਰ।
ਅੱਛਾ, ਨੇੜੇ ਹੀ।
ਹਾਂਜੀ।
ਸਾਈਕਲ ਤੇ ਆਉਂਦੇ ਫਿਰ?
ਹਾਂਜੀ।
ਠੀਕ ਹੈ। ਤਾਂ ਹੋਰ ਵੀ ਕੁਝ ਬੱਚਿਆਂ ਨੂੰ ਪੁੱਛਦੇ ਹਾਂ ਜੀ। ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਮੁਸਕਾਨ ਖਾਨ ਹੈ। ਹਾਂਜੀ, ਅਤੇ ਮੈਨੂੰ ਸਕੂਲ ਬਹੁਤ ਵਧੀਆ ਲੱਗਿਆ ਬਾਕੀ ਸਾਰੇ ਸਕੂਲਾਂ ਨਾਲੋਂ ਵੀ ਬਹੁਤ, ਪ੍ਰਾਈਵੇਟਾਂ ਨਾਲੋਂ ਤਾਂ ਬਹੁਤ ਵਧੀਆ। ਪ੍ਰਾਈਵੇਟ ਸਕੂਲਾਂ 'ਚ ਤਾਂ ਫੀਸ ਹੀ ਬਹੁਤ ਲੈ ਲੈਂਦੇ ਆ, ਇੰਨੇ ਤਾਂ ਸਾਡੇ ਘਰ ਦੇ ਕਮਾਉਂਦੇ ਵੀ ਨਹੀਂ। ਸਰਕਾਰੀ ਸਕੂਲ ਫਿਰ ਵੀ ਉਹਨਾਂ ਨਾਲ ਵਧੀਆ ਹੁੰਦੇ ਆ ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਜਿਹੜੇ ਟੀਚਰ ਆ ਸਾਨੂੰ ਹਰ ਮਤਲਬ ਸਬਜੈਕਟ ਸਮਝਾਉਂਦੇ ਆ, ਜੇ ਸਮਝ ਨਾ ਆਵੇ ਤਾਂ ਕਹਿੰਦੇ ਦੁਬਾਰਾ ਸਮਝ ਲਓ, ਐਂ ਨਹੀਂ ਕਹਿੰਦੇ ਕਿ ਬਈ ਜੇ ਤੁਹਾਨੂੰ ਸਮਝ ਨਾ ਆਇਆ ਤਾਂ ਰਹਿਣ ਦਿਓ। ਫਿਰ ਸਾਨੂੰ ਸਾਰਾ ਕੁਛ ਪ੍ਰੈਕਟੀਕਲ ਵੀ ਕਰਾਇਆ ਜਾਂਦਾ ਅਤੇ ਸਾਨੂੰ ਸਮਝ ਆ ਜਾਂਦਾ ਸਾਰਿਆਂ ਦੀ। ਅਤੇ ਸਾਡੇ ਵਾਸਤੇ ਪਹਿਲਾਂ ਮਤਲਬ ਪਾਣੀ ਦਾ ਪ੍ਰਬੰਧ ਵੀ ਹੈ ਜੀ, ਬਾਥਰੂਮਾਂ ਦਾ ਸਾਰਾ ਕਿਵੇਂ ਸਾਰਾ ਕੁਛ ਵਧੀਆ ਹੈ ਜੀ।
ਤੁਸੀਂ ਸੋਚਿਆ ਤੁਸੀਂ ਕੀ ਬਣਨਾ ਹੈ? ਉਹਦੀ ਤਿਆਰੀ ਕਰ ਰਹੇ ਹੋ?
IAS ਬਣਨਾ ਜੀ ਮੈਂ।
ਚਲੋ ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਕਈ IAS ਬਣਨ ਨੂੰ ਫਿਰਦੇ ਨੇ, ਕਈਆਂ ਦੀ ਪਲੈਨਿੰਗ ਜਿਹੜੀ ਹੈ ਟੀਚਰ ਬਣਨ ਦੀ ਹੈ, ਕਈ ਪੰਜਾਬ ਪੁਲਿਸ 'ਚ ਭਰਤੀ ਹੋਣਾ ਚਾਹੁੰਦੇ ਨੇ। ਤਾਂ ਇਹ ਸਾਰੇ ਹੁਣ ਪੰਜਾਬ ਦੇ ਸਕੂਲਾਂ ਦੇ ਬੱਚੇ ਨੇ ਅਤੇ ਕਈ ਥਾਵਾਂ 'ਤੇ ਜ਼ਰੂਰ ਗੱਲ ਦੇਖਣ ਨੂੰ ਆਈ ਕਿ ਟਰਾਂਸਪੋਰਟ ਦੀ ਫੈਸਿਲਿਟੀ ਸਕੂਲਾਂ ਦੇ ਵਿੱਚ ਨਹੀਂ ਹੈਗੀ, ਤਾਂ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਉਹ ਵੀ ਅਸੀਂ ਜਲਦ ਪ੍ਰੋਵਾਈਡ ਕਰਾਵਾਂਗੇ। ਪਰ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਕਿਸ ਤਰੀਕੇ ਨਾਲ ਦੇਣੀ ਹੈ, ਕੀ ਕੀ ਚੀਜ਼ਾਂ ਦੀ ਲੋੜ ਹੈ, ਟੀਚਰਸ ਦਾ ਕਹਿਣਾ ਕਿ ਗੱਫੇ ਆ ਰਹੇ ਨੇ ਅਤੇ ਅਸੀਂ ਤਿਆਰ ਕਰ ਰਹੇ ਹਾਂ, ਚੀਜ਼ਾਂ ਲਾ ਰਹੇ ਹਾਂ। ਬਾਹਰ ਵੀ ਤੁਹਾਨੂੰ ਦਿਖਾਇਆ ਕਿ ਰੈਂਪ ਬਣ ਰਹੇ ਨੇ, ਕੋਈ ਡਿਸੇਬਿਲਿਟੀ ਹੈ ਕਿਸੇ ਬੱਚੇ ਦੀ ਤਾਂ ਉਹ ਵੀ ਆਪਣੀ ਕਲਾਸਰੂਮ ਤੱਕ, ਆਪਣੀ ਲੈਬ ਤੱਕ ਠੀਕ ਤਰੀਕੇ ਨਾਲ ਜਾ ਸਕੇ, ਕਿਸੇ ਦੀ ਉਹਨੂੰ ਸਹਾਰਾ ਨਾ ਲੈਣਾ ਪਵੇ। ਇਹ ਚੀਜ਼ ਦਾ, ਹਰ ਚੀਜ਼ ਦਾ ਖਿਆਲ ਜਿਹੜਾ ਉਹ ਰੱਖਿਆ ਜਾ ਰਿਹਾ ਹੈ। ਅਤੇ ਬੱਚੇ ਕਹਿ ਰਹੇ ਨੇ ਕਿ ਪ੍ਰਾਈਵੇਟ ਸਕੂਲਾਂ 'ਚ ਤਾਂ ਫੀਸਾਂ ਵੀ ਜ਼ਿਆਦਾ ਸੀ, ਪਰ ਸਹੂਲਤਾਂ ਦੀ ਗੱਲ ਕਰੀਏ ਤਾਂ ਸਾਨੂੰ ਸਰਕਾਰੀ ਸਕੂਲਾਂ 'ਚ ਸਹੂਲਤਾਂ ਚੰਗੀਆਂ ਦਿਖਦੀਆਂ ਨਜ਼ਰ ਆ ਰਹੀਆਂ ਨੇ। ਤਾਂ ਉਮੀਦ ਕਰਾਂਗੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਇਹ ਦੌਰਾ ਕਰਕੇ ਗਏ ਨੇ, ਭਵਿੱਖ ਦੇ ਵਿੱਚ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੈ ਕੋਈ ਬੱਚਿਆਂ ਵੱਲੋਂ ਜਾਂ ਅਧਿਆਪਕਾਂ ਵੱਲੋਂ ਜਾਂ ਸਕੂਲ ਪ੍ਰਬੰਧਾਂ ਵੱਲੋਂ, ਉਹ ਵੀ ਜਲਦ ਪੂਰੀਆਂ ਹੋਣ ਤਾਂ ਕਿ ਚੰਗਾ ਭਵਿੱਖ ਪੰਜਾਬ ਨੂੰ ਮਿਲ ਸਕੇ। ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.